ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ, ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਜੈਤਸਰੀ ਰਾਗ ਵਿੱਚ, ਜੈਤਸਰੀ ਰਾਗ ਦੀ ਜੋ ਵਾਰ ਹੈ, ਵਾਰ ਦੀ ਪਹਿਲੀ ਪੌੜੀ ਹੈ ਸ਼ਲੋਕਾਂ ਸਮੇਤ। ਸਤਿਗੁਰੂ ਜੀ ਦੇ ਪਾਵਨ ਅੰਗ 705 ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਿਨਾਮ ਸ੍ਰੀ ਵਾਹਿਗੁਰੂ। ਜੈਤਸਰੀ ਮਹੱਲਾ ਪੰਜਵਾਂ ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮੇਸ਼ਰ ਇੱਕ ਹੈ, ਨਿਰੰਕਾਰ ਹੈ, ਅਦੁੱਤੀ ਹੈ, ਉਹਦੇ ਵਰਗਾ ਦੂਜਾ ਕੋਈ ਨਹੀਂ ਹੈ। ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ। ਸ਼ਲੋਕ, ਸ਼ਲੋਕ ਵੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਹੈ। ਇਸ ਵਾਰ ਦੇ ਵਿੱਚ ਹਰ ਇੱਕ ਪੌੜੀ ਦੇ ਨਾਲ ਇੱਕ ਇੱਕ ਸ਼ਲੋਕ ਹੈ। ਸ਼ਲੋਕ ਵੀ ਅਤੇ ਸਾਰੀਆਂ ਪੌੜੀਆਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ। ਉਚਾਰਨ ਕਰੋ ਇੱਕ ਵਾਰੀ, ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ। ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਪਵਿੱਤਰ ਬਚਨਾਂ ਦੇ ਰਾਹੀਂ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਜੋ ਉਪਦੇਸ਼ ਦਿੰਦੇ ਹਨ ਕਿ ਉਸ ਪ੍ਰਭੂ ਦੇ ਨਾਲ ਚਿੱਤ ਜੋੜੋ ਜਿਹੜਾ ਇੱਕ ਹੈ, ਜਿਹੜਾ ਪੂਰਾ ਹੈ, ਸਰਵ ਵਿਆਪਕ ਹੈ, ਜਿਹੜਾ ਸ਼ੁਰੂ ਤੋਂ ਹੈ, ਸ੍ਰਿਸ਼ਟੀ ਦੇ ਪੈਦਾ ਹੋਣ ਤੋਂ ਵੀ ਪਹਿਲਾਂ ਦਾ ਹੈ। ਦੇਖੋ, ਰੱਬ ਦਾ ਸ਼ੁਰੂ ਦਾ, ਇਹ ਜਿਹੜਾ ਸ਼ੁਰੂ ਹੈ ਨਾ, ਅਸੀਂ ਰੱਬ ਦੇ ਲਈ ਨਹੀਂ ਵਰਤ ਸਕਦੇ ਕਿ ਰੱਬ ਕਦੋਂ ਸ਼ੁਰੂ ਹੈ। ਸ੍ਰਿਸ਼ਟੀ ਦਾ ਸ਼ੁਰੂ ਕਿਹਾ ਜਾ ਸਕਦਾ, ਕਿਉਂਕਿ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਪ੍ਰਭੂ ਹੈ, ਪ੍ਰਭੂ ਨੂੰ ਪੈਦਾ ਕਰਨ ਵਾਲਾ ਕੋਈ ਨਹੀਂ ਹੈ।
ਇਸ ਕਰਕੇ ਸ੍ਰਿਸ਼ਟੀ ਦੇ ਸ਼ੁਰੂ ਤੋਂ ਹੀ, ਜਦੋਂ ਸ੍ਰਿਸ਼ਟੀ ਨਹੀਂ ਬਣੀ ਸੀ, ਜਦ ਵੀ ਉਹ ਪੂਰਾ ਸੀ। ਜਦੋਂ ਧਰਤੀ, ਆਕਾਸ਼, ਪਤਾਲ ਕੁਝ ਵੀ ਨਹੀਂ ਸੀ, ਪਰ ਉਹ ਹੈ ਸੀ। ਉਹ ਜਦ ਵੀ ਸੀ, ਪੂਰਾ ਸੀ, ਹਰ ਥਾਂ ਸੀ। ਮੱਧ ਪੂਰਨ ਐਸ ਵਖਤ ਵੀ ਉਹ ਪੂਰਾ ਕਣ ਕਣ ਦੇ ਵਿੱਚ ਹੈ, ਘਟ ਘਟ ਦੇ ਵਿੱਚ ਹੈ, ਸਰਵ ਵਿਆਪਕ ਹੈ। ਅੰਤ ਪੂਰਨ ਪਰਮੇਸ਼ਰ ਹੈ। ਅੰਤ ਜੇ ਸਾਰੀ ਸ੍ਰਿਸ਼ਟੀ ਵੀ ਖਤਮ ਹੋ ਗਈ, ਪ੍ਰਭੂ ਨੇ ਆਪਣੇ ਵਿੱਚ ਲੀਨ ਕਰ ਲਈ, ਸਾਰੀ ਸ੍ਰਿਸ਼ਟੀ ਨੂੰ ਉਹ ਆਪਣੇ ਵਿੱਚ ਲੀਨ ਕਰ ਸਕਦਾ ਹੈ, ਪਰ ਉਹ ਪ੍ਰਭੂ ਫਿਰ ਵੀ ਪੂਰਾ ਹੈ, ਉਹ ਨਾ ਨਾਸ ਹੋਣ ਵਾਲਾ। ਸਿਮਰੰਤ ਸੰਤ ਸਰਵੱਤਰ ਰਮਣੰ ਨਾਨਕ ਅਗਨਾਸਨ ਜਗਦੀਸ਼ਰੈ। ਜਿਤਨੇ ਵੀ ਸੰਤ ਜਨ ਹੋਏ ਹਨ, ਉਹਨਾਂ ਸਾਰਿਆਂ ਨੇ ਉਸ ਪ੍ਰਭੂ ਨੂੰ ਹੀ ਸਿਮਰਿਆ ਹੈ। ਹੁਣ ਸਤਿਗੁਰੂ ਜੀ ਕੀ ਉਪਦੇਸ਼ ਦਿੰਦੇ ਆ? ਅਸੀਂ ਸੰਤਾਂ ਨੂੰ ਤਾਂ ਸਿਮਰਨਾ ਸ਼ੁਰੂ ਕਰ ਦਿੱਤਾ, ਸੰਤਾਂ ਨੂੰ, ਭਗਤਾਂ ਨੂੰ, ਮਹਾਂਪੁਰਸ਼ਾਂ ਨੂੰ, ਪਤਾ ਨਹੀਂ ਕਿੰਨੇ ਕੁ ਮਹਾਂਪੁਰਸ਼, ਸੰਤ ਮਹਾਂਪੁਰਸ਼ ਜਿੰਨੇ ਵੀ ਹੋਏ, ਉਹਨਾਂ ਸਾਰਿਆਂ ਨੇ ਉਸ ਇੱਕ ਨੂੰ ਸਿਮਰਿਆ, ਉਸ ਪ੍ਰਭੂ ਨੂੰ ਸਿਮਰਿਆ। ਤੁਸੀਂ ਵੀ ਉਸੇ ਨੂੰ ਸਿਮਰੋ। ਸੰਤ ਜਨ ਇਹੀ ਉਪਦੇਸ਼ ਦਿੰਦੇ, ਅਸੀਂ ਉਸ ਨੂੰ ਛੱਡ ਦਿੰਦੇ ਅਤੇ ਹੋਰ ਬੇਅੰਤ ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ, ਸ਼ਹੀਦਾਂ ਸਿੰਘਾਂ ਨੂੰ, ਉਹਨਾਂ ਨੂੰ ਖੁਸ਼ ਕਰਨ ਦਾ ਯਤਨ ਕਰਦੇ ਹਾਂ, ਗੁਰੂ ਨੂੰ ਛੱਡ ਦਿੰਦੇ, ਰੱਬ ਨੂੰ ਛੱਡ ਦਿੰਦੇ। ਕਹਿੰਦੇ ਜਿਤਨੇ ਵੀ ਸੰਤ ਜਨ ਹੋਏ ਹਨ, ਭਗਤ ਜਨ ਹੋਏ ਹਨ, ਬ੍ਰਹਮ ਗਿਆਨੀ, ਮਹਾਂਪੁਰਸ਼, ਸ਼ਹੀਦ ਸਿੰਘ, ਉਹਨਾਂ ਸਾਰਿਆਂ ਨੇ ਉਸ ਇੱਕ ਨੂੰ ਹੀ ਸਿਮਰਿਆ। ਤੁਸੀਂ ਵੀ ਉਸ ਇੱਕ ਨੂੰ ਹੀ ਸਿਮਰੋ। ਇਹ ਸਾਰੀਆਂ ਪਦਵੀਆਂ ਉਸ ਇੱਕ ਕੋਲੇ, ਤੁਸੀਂ ਵੀ ਉਸ ਇੱਕ ਰੱਬ ਨੂੰ ਸਿਮਰੋ। ਪੇਖਣ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ। ਉਸ ਇੱਕ ਨੂੰ ਹੀ ਆਪਣੇ ਹਿਰਦੇ ਵਿੱਚ ਪੱਕਾ ਕਰੋ।
ਦੇਖੋ, ਇਹ ਸਾਰੀ ਵਾਰ ਦੇ ਵਿੱਚ, ਸਾਰੀਆਂ ਪੌੜੀਆਂ ਦੇ ਵਿੱਚ, ਸਾਰੇ ਸ਼ਲੋਕਾਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੋ ਸਾਨੂੰ ਉਪਦੇਸ਼ ਦਿੰਦੇ ਹਨ ਕਿ ਸਭ ਪਾਸਿਓਂ ਧਿਆਨ ਤੋੜ ਕੇ ਇੱਕੋ ਇੱਕ ਉਸ ਰੱਬ ਨਾਲ ਜੋੜੋ। ਰੱਬ ਨਾਲ ਤਾਂ ਜੋੜ ਸਕਾਂਗੇ ਜੇ ਅਸੀਂ ਗੁਰੂ ਦੀ ਬਾਣੀ ਨੂੰ ਵਿਚਾਰਾਂਗੇ, ਸਮਝਾਂਗੇ। ਗੁਰੂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਉਸ ਇੱਕ ਰੱਬ ਅਕਾਲ ਪੁਰਖ ਵਾਹਿਗੁਰੂ ਦੇ ਬੋਲ ਹਨ। ਅਸੀਂ ਬਾਣੀ ਦੇ ਰਾਹੀਂ ਉਸ ਰੱਬ ਨਾਲ ਜੁੜਨਾ ਜਿਹੜਾ ਇੱਕ ਹੈ, ਉਸ ਨੂੰ ਹਿਰਦੇ ਵਿੱਚ ਪੱਕਾ ਕਰੋ। ਅਜੇ ਤਾਂ ਪਤਾ ਨਹੀਂ ਕਿਤਨਿਆਂ ਕੁ ਨੂੰ ਹਿਰਦੇ ਵਿੱਚ ਪੱਕਾ ਕਰੀ ਬੈਠੇ ਹੋ, ਹੋਰ ਹੋਰ ਨੂੰ। ਇੱਕ ਰੱਬ ਨੂੰ ਆਪਣੇ ਹਿਰਦੇ ਵਿੱਚ ਪੱਕਾ ਕਰੋ। ਉਹੀ ਸਾਰਿਆਂ ਦੀਆਂ ਅੱਖਾਂ ਰਾਹੀਂ ਦੇਖ ਰਿਹਾ, ਉਹੀ ਸਾਰਿਆਂ ਦੇ ਕੰਨਾਂ ਰਾਹੀਂ ਸੁਣ ਰਿਹਾ, ਉਹੀ ਸਾਰਿਆਂ ਨੂੰ ਕੁਝ ਸੁਣਾ ਰਿਹਾ ਬੋਲ ਕੇ। ਬੋਲਣ ਵਾਲਾ ਵੀ ਉਹ ਆਪੇ ਹੈ। ਜਦੋਂ ਉਹਦੇ ਦੋ ਰੂਪ ਹਨ, ਜਦੋਂ ਨਿਰਗੁਣ ਰੂਪ ਦੇਖਦੇ ਹਾਂ ਤਾਂ ਉਹਦਾ ਕੋਈ ਸਰੀਰ ਨਹੀਂ ਹੈ। ਜਦੋਂ ਅਸੀਂ ਸਰਗੁਣ ਰੂਪ ਦੇਖਦੇ ਹਾਂ ਤਾਂ ਸਾਰੇ ਸਰੀਰ ਹੀ ਉਹਦੇ। ਜਦੋਂ ਉਹਦਾ ਅਸੀਂ ਨਿਰਗੁਣ ਸਰੂਪ ਦੇਖਦੇ ਹਾਂ ਤਾਂ ਉਹਦੀ ਕੋਈ ਵੀ ਅੱਖ ਨਹੀਂ ਹੈ। ਜਦੋਂ ਅਸੀਂ ਉਹਦਾ ਸਰਗੁਣ ਸਰੂਪ ਦੇਖਦੇ ਹਾਂ ਤਾਂ ਸਾਰੀਆਂ ਅੱਖਾਂ ਉਹਦੀਆਂ। ਜਦੋਂ ਉਹਦਾ ਅਸੀਂ ਨਿਰਗੁਣ ਸਰੂਪ ਦੇਖਦੇ ਹਾਂ, ਉਹਦਾ ਕੋਈ ਕੰਨ ਨਹੀਂ ਹੈ। ਜਦੋਂ ਉਹਦਾ ਅਸੀਂ ਸਰਗੁਣ ਸਰੂਪ ਦੇਖਦੇ ਹਾਂ ਤਾਂ ਸਾਰੇ ਕੰਨਾਂ ਰਾਹੀਂ ਉਹੀ ਸੁਣ ਰਿਹਾ। ਜਦੋਂ ਅਸੀਂ ਉਹਦਾ ਨਿਰਗੁਣ ਸਰੂਪ ਦੇਖਦੇ ਹਾਂ ਤਦੋਂ ਉਹਦੀ ਇੱਕ ਵੀ ਜੀਭ ਨਹੀਂ ਹੈ। ਜਦੋਂ ਅਸੀਂ ਉਹਦਾ ਸਰਗੁਣ ਸਰੂਪ ਦੇਖਦੇ ਹਾਂ, ਸਾਰਿਆਂ ਦੀਆਂ ਜੀਭਾਂ ਰਾਹੀਂ ਉਹੀ ਬੋਲ ਰਿਹਾ। ਨਿਰਗੁਣ ਆਪ ਸਰਗੁਣ ਵੀ ਉਹੀ ਉਹੀ ਹੈ। ਉਹ ਇੱਕ ਹੈ, ਉਹਦੇ ਨਾਲ ਜੁੜਨਾ। ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇੱਕ ਦਾ ਹੀ ਗਿਆਨ ਹੈ। ਉਸ ਇੱਕ ਨੂੰ ਸਮਝਣਾ। ਜਿਸ ਨੇ ਇੱਕ ਨੂੰ ਸਮਝ ਲਿਆ, ਮਾਨੋ ਉਸਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮਝ ਲਿਆ। ਜੇ ਇੱਕ ਨੂੰ ਹੀ ਨਾ ਸਮਝਿਆ ਤਾਂ ਜਿੰਨਾ ਮਰਜ਼ੀ ਅਸੀਂ ਪੜ੍ਹ ਵੀ ਲਿਆ, ਭਾਵੇਂ ਸਾਰੀ ਬਾਣੀ ਮੂੰਹ ਜ਼ਬਾਨੀ ਯਾਦ ਕਰੀ ਬੈਠਾ ਮੈਂ, ਸਾਰੀ ਬਾਣੀ ਯਾਦ ਕਰ ਲਵਾਂ ਮੈਂ, ਮਾਨੋ ਕੁਝ ਵੀ ਨਹੀਂ ਪੜ੍ਹਿਆ ਮੈਂ, ਜੇ ਉਹੀ ਨਹੀਂ ਸਮਝ ਵਿੱਚ ਆਇਆ। ਸਾਰੀ ਗੁਰੂ ਦੀ ਬਾਣੀ ਸਾਨੂੰ ਉਸ ਇੱਕ ਨਾਲ ਜੋੜਦੀ ਹੈ।
ਅਵਰ ਸਭ ਭੂਲੇ ਭਰਮਤ ਨਾ ਜਾਣਿਆ, ਏਕ ਸੁਧਾਕਰ ਜਾ ਕੇ ਹਿਰਦੇ ਵਸਿਆ, ਤਿਨ ਬੇਦੈ ਤਤ ਪਛਾਨਿਆ। ਜਿਸ ਨੇ ਇੱਕ ਨੂੰ ਸਮਝ ਲਿਆ, ਮਾਨੋ ਉਸਨੇ ਦੁਨੀਆ ਦੇ ਸਾਰੇ ਗ੍ਰੰਥ ਪੜ੍ਹ ਲਏ। ਇਹ ਵੀ ਨੋਟ ਕਰ ਲਓ, ਜਿਸ ਨੇ ਇੱਕ ਨੂੰ ਸਮਝ ਲਿਆ ਨਾ, ਉਹਨੂੰ ਇਹ ਸਮਝ ਲਓ ਉਹਨੇ ਸਾਰੀ ਦੁਨੀਆ ਦੇ ਜਿਤਨੇ ਵੀ ਧਾਰਮਿਕ ਗ੍ਰੰਥ ਹਨ, ਜਿਤਨੇ ਵੀ ਗ੍ਰੰਥ ਹਨ, ਸਾਰੇ ਗ੍ਰੰਥਾਂ ਦੀ ਵਿੱਦਿਆ ਉਸ ਮਨੁੱਖ ਕੋਲ ਆ ਜਿਸ ਨੇ ਇੱਕ ਨੂੰ ਜਾਣ ਲਿਆ। ਪਰ ਜਿਸ ਨੇ ਇੱਕ ਨੂੰ ਨਹੀਂ ਨਾ ਜਾਣਿਆ, ਸਾਰੇ ਗ੍ਰੰਥ ਮੂੰਹ ਜ਼ਬਾਨੀ ਵੀ ਯਾਦ ਕਰੀ ਫਿਰਦਾ, ਮਾਨੋ ਗਧੇ ਉੱਤੇ ਹੀ ਗ੍ਰੰਥ ਲੱਦੇ ਹੋਏ, ਮਾਨੋ ਗਧੇ ਉੱਤੇ ਹੀ ਗ੍ਰੰਥ ਲੱਦੇ ਹੋਏ। ਇੱਕ ਨੂੰ ਤਾਂ ਜਾਣਿਆ ਨਹੀਂ ਹੈ, ਇੱਕ ਨੂੰ ਤਾਂ ਸਮਝਿਆ ਨਹੀਂ, ਵਿੱਦਿਆ ਬਥੇਰੀ ਲਈ ਫਿਰਦਾ ਦਿਮਾਗ 'ਚ। ਹੁਣ ਗਧੇ ਦੇ ਉੱਤੇ ਜਿੰਨੇ ਮਰਜ਼ੀ ਗ੍ਰੰਥ ਲੱਦ ਦੋ, ਉਹਨੂੰ ਕਿਆ ਫਾਇਦਾ? ਗਿਆਨ ਤਾਂ ਬਹੁਤ ਇਕੱਠਾ ਕੀਤਾ ਹੋਇਆ, ਪਰ ਇੱਕ ਨੂੰ ਸਮਝਿਆ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਤਨਾ ਵੀ ਗਿਆਨ ਹੈ ਉਸ ਇੱਕ ਦਾ ਹੈ, ਜਿਹੜਾ ਉਹ ਇੱਕ ਅਕਾਲ ਪੁਰਖ ਵਾਹਿਗੁਰੂ, ਜਿਸ ਨੂੰ ਕੋਈ ਰਾਮ ਕਹਿੰਦਾ, ਜਿਸ ਨੂੰ ਕੋਈ ਅੱਲਾ ਕਹਿੰਦਾ, ਜਿਸ ਨੂੰ ਕੋਈ ਗੋਬਿੰਦ ਕਹਿੰਦਾ, ਜਿਸ ਨੂੰ ਕੋਈ ਹਰੀ ਕਹਿੰਦਾ, ਜਿਸ ਨੂੰ ਕੋਈ ਠਾਕੁਰ ਕਹਿੰਦਾ, ਉਹਦੇ ਬੇਅੰਤ ਨਾਮ ਹਨ। ਉਹ ਇੱਕ ਹੈ, ਉਸ ਇੱਕ ਨੂੰ ਜਾਣਨਾ। ਉਸ ਨੂੰ ਕਹੋ ਵੀ ਇਹ ਪੜ੍ਹਿਆ ਲਿਖਿਆ ਹੈ, ਇਸ ਨੇ ਸਾਰੇ ਗ੍ਰੰਥ ਪੜ੍ਹੇ ਹੋਏ, ਇਹ ਹੈ ਗਿਆਨੀ। ਕਹਿੰਦੇ ਪੇਖਨ ਸੁਣਨ ਸੁਨਾਵਨੋ ਮਨ ਮੈਂ ਦ੍ਰਿੜੀਐ ਸਾਚ। ਉਸ ਇੱਕ ਨੂੰ ਹੀ ਆਪਣੇ ਹਿਰਦੇ ਵਿੱਚ ਪੱਕਾ ਕਰੋ, ਭਟਕੋ ਨਾ। ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਇੱਕ ਇੱਕ ਪੰਕਤੀ ਦੇ ਵਿੱਚ ਇਹੀ ਗਿਆਨ ਦਿੱਤਾ ਹੋਇਆ ਗੁਰੂ ਅਰਜਨ ਦੇਵ ਮਹਾਰਾਜ ਨੇ, ਜਿਹੜਾ ਕਿ ਸਾਰਿਆਂ ਦੇ ਵਿੱਚ ਪੂਰਾ ਹੈ, ਵਿਆਪਕ ਹੈ। ਐ ਨਾਨਕ ਉਹਦੇ ਪਿਆਰ ਵਿੱਚ ਰਚ ਜਾ, ਰੰਗਿਆ ਜਾ। ਉਹ ਤੇ ਬਿਨਾਂ ਤੇਰੇ ਮਨ ਦੇ ਵਿੱਚ ਦੂਜਾ ਨਹੀਂ ਆਉਣਾ ਚਾਹੀਦਾ ਕਿ ਦੂਜਾ ਵੀ ਹੈ ਕੋਈ, ਉਹਦੇ ਬਰਾਬਰ ਦਾ ਹੈ ਕੋਈ, ਉਹਦੇ ਬਰਾਬਰ ਦਾ ਕੋਈ ਨਹੀਂ ਹੈ। ਉਹ ਤੋਂ ਬਿਨਾਂ ਕਿਸੇ ਹੋਰ ਨੂੰ ਵੱਡਾ ਨਾ ਜਾਣੋ, ਉਹੀ ਹੈ। ਉਹ ਸਰਵ ਵਿਆਪਕ, ਉਹਦਾ ਨਾ ਰੂਪ ਹੈ, ਨਾ ਰੇਖ ਹੈ, ਨਾ ਰੰਗ ਹੈ। ਹੁਣ ਅੱਗੇ ਪੌੜੀ ਹੈ, ਪੌੜੀ ਦੇ ਵਿੱਚ ਵੀ ਦੇਖੋ ਗੁਰੂ ਅਰਜਨ ਦੇਵ ਮਹਾਰਾਜ ਇਹੀ ਸਮਝਾਉਂਦੇ ਆ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਉਹ ਹਰੀ ਇੱਕ ਹੈ, ਨਿਰਲੇਪ ਹੈ ਮਾਇਆ ਤੋਂ, ਉਹਨੂੰ ਕੋਈ ਦਾਗ ਨਹੀਂ ਹੈ।
ਉਹਨੂੰ ਹੀ ਗਾਓ, ਉਸੇ ਦੀ ਉਹ ਸਿਫਤ ਕਰੋ, ਉਸੇ ਦੀ ਉਹ ਸਿਫਤ ਕਰੋ। ਜਿਤਨੇ ਵੀ ਮਹਾਂਪੁਰਸ਼ ਹੋਏ ਹਨ, ਬ੍ਰਹਮ ਗਿਆਨੀ ਹੋਏ, ਸ਼ਹੀਦ ਸਿੰਘ ਹੋਏ ਹਨ, ਭਗਤ ਹੋਏ ਹਨ, ਸੰਤ ਜਨ ਹੋਏ ਹਨ, ਉਹਨਾਂ ਨੇ ਉਸ ਇੱਕ ਨੂੰ ਹੀ ਸਿਮਰਿਆ। ਤੁਸੀਂ ਵੀ ਉਸ ਇੱਕ ਨੂੰ ਹੀ ਸਿਮਰੋ। ਅਸੀਂ ਉਹਨੂੰ ਛੱਡ ਦਿੱਤਾ, ਅਸੀਂ ਬ੍ਰਹਮ ਗਿਆਨੀ ਫੜ ਲਏ, ਸ਼ਹੀਦ ਸਿੰਘ ਫੜ ਲਏ, ਭਗਤ ਫੜ ਲਏ, ਹੋਰ ਪਤਾ ਨਹੀਂ ਕਿਹਦੀ ਕਿਹਦੀ ਪੂਜਾ ਕਰਦੇ, ਕਿਹਦੀ ਕਿਹਦੀ ਪੂਜਾ ਕਰਦੇ, ਪਰ ਉਹ ਛੱਡ ਦਿੱਤਾ ਜਿਸ ਨੂੰ ਇਹਨਾਂ ਮਹਾਂਪੁਰਸ਼ਾਂ ਨੇ ਸਿਮਰਿਆ ਹੈ। ਅਸੀਂ ਇਹਨਾਂ ਤੋਂ ਪ੍ਰੇਰਨਾ ਲੈਣੀ ਹੈ ਮਹਾਂਪੁਰਸ਼ਾਂ ਕੋਲੋਂ। ਅਸੀਂ ਮਹਾਂਪੁਰਸ਼ਾਂ ਦੇ ਦਿਨ ਮਨਾਉਂਦੇ ਹਾਂ, ਸ਼ਹੀਦਾਂ ਸਿੰਘਾਂ ਦੀਆਂ ਯਾਦਾਂ ਮਨਾਉਂਦੇ ਹਾਂ, ਬ੍ਰਹਮ ਗਿਆਨੀਆਂ ਦੀ ਯਾਦਾਂ ਮਨਾਉਂਦੇ ਹਾਂ। ਯਾਦਾਂ ਮਨਾਉਣ ਦਾ ਮਤਲਬ ਹੀ ਇਹ ਹੈ ਕਿ ਇਹਨਾਂ ਮਹਾਂਪੁਰਸ਼ਾਂ ਨੇ ਉਸ ਇੱਕ ਨੂੰ ਸਿਮਰ ਕੇ ਇਹ ਬਹੁਤ ਵੱਡੇ ਰੁਤਬੇ ਪ੍ਰਾਪਤ ਕੀਤੇ ਹੈ। ਕਿਸੇ ਨੇ ਸ਼ਹੀਦਾਂ ਦਾ ਰੁਤਬਾ ਪ੍ਰਾਪਤ ਕੀਤਾ ਹੈ, ਕਿਸੇ ਨੇ ਬ੍ਰਹਮ ਗਿਆਨੀ ਦਾ ਰੁਤਬਾ ਪ੍ਰਾਪਤ ਕੀਤਾ ਹੈ, ਕਿਸੇ ਨੇ ਭਗਤ ਦਾ ਰੁਤਬਾ ਪ੍ਰਾਪਤ ਕੀਤਾ ਹੈ, ਕਿਸੇ ਨੇ ਸੰਤ ਦਾ ਰੁਤਬਾ ਪ੍ਰਾਪਤ ਕੀਤਾ ਹੈ। ਇਹ ਸਾਰੇ ਰੁਤਬੇ ਦੇਣ ਵਾਲਾ ਉਹ ਇੱਕੋ ਆ, ਤੁਸੀਂ ਵੀ ਉਸ ਇੱਕ ਨੂੰ ਸਿਮਰੋ। ਤੁਹਾਨੂੰ ਵੀ ਪਤਾ ਨਹੀਂ ਕਿਹੜਾ ਰੁਤਬਾ ਦੇ ਦੇਵੇ ਉਹ। ਅਸੀਂ ਉਹ ਛੱਡ ਦਿੱਤਾ, ਹੋਰ ਸਾਰੇ ਫੜ ਲਏ। ਜਿਸ ਨੇ ਜਿਹੜਾ ਇੱਕ ਨਾਲ ਨਹੀਂ ਜੁੜਿਆ, ਉਹ ਕਿਸੇ ਨਾਲ ਵੀ ਨਹੀਂ ਜੁੜਿਆ ਹੋਇਆ। ਇਹ ਵੀ ਨੋਟ ਕਰ ਲਿਓ। ਜਿਹੜਾ ਇੱਕ ਰੱਬ ਨੂੰ ਨਹੀਂ ਨਾ, ਜਿਹੜਾ ਇੱਕ ਰੱਬ ਨਾਲ ਨਹੀਂ ਜੁੜਿਆ, ਇੱਕ ਸਤਿਗੁਰੂ ਨਾਲ ਨਹੀਂ ਜੁੜਿਆ, ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜਿਆ, ਉਹ ਕਿਸੇ ਨਾਲ ਵੀ ਨਹੀਂ ਜੁੜਿਆ। ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਗਿਆ, ਇੱਕ ਰੱਬ ਨਾਲ ਜੁੜ ਗਿਆ, ਉਹ ਸਭ ਨਾਲ ਹੀ ਜੁੜ ਗਿਆ। ਉਹ ਤੇ ਸਾਰੇ ਖੁਸ਼ ਹੋਣਗੇ। ਸ਼ਹੀਦ ਸਿੰਘ ਵੀ, ਭਗਤ ਜਨ ਵੀ, ਮਹਾਂਪੁਰਸ਼ ਵੀ, ਬ੍ਰਹਮ ਗਿਆਨੀ ਵੀ, ਸਾਰੇ ਸਤਿਕਾਰਯੋਗ। ਉਹਨਾਂ ਨੇ ਬਹੁਤ ਵੱਡੀਆਂ ਕਮਾਈਆਂ ਕੀਤੀਆਂ ਹੋਈਆਂ ਮਹਾਂਪੁਰਸ਼ਾਂ ਨੇ, ਤਾਂ ਰੁਤਬੇ ਪ੍ਰਾਪਤ ਕੀਤੇ ਆ ਇੱਕ ਨੂੰ ਸਿਮਰ ਸਿਮਰ ਕੇ। ਦੇਖੋ, ਇਹੀ ਕਿਹਾ ਨਾ ਇਹਦੇ ਵਿੱਚ ਆਪਾਂ ਹੁਣ ਵਿਚਾਰ ਕੀਤੀ ਹੈ ਕਿ ਸਿਮਰੰਤ ਸੰਤ ਸਰਵਤਰ ਰਮਣ, ਜਿਤਨੇ ਵੀ ਸੰਤ ਜਨ ਹੋਏ ਸਾਰਿਆਂ ਨੇ ਉਸੇ ਨੂੰ ਸਿਮਰਿਆ, ਤੁਸੀਂ ਵੀ ਉਸੇ ਨੂੰ ਸਿਮਰੋ। ਹਰ ਏਕ ਨਿਰੰਜਨ ਗਾਈਏ, ਉਸ ਇੱਕ ਨੂੰ ਹੀ ਗਾਓ। ਕਿਸ ਇੱਕ ਨੂੰ ਗਾਓ? ਸਭ ਅੰਤਰ ਸੋਈ, ਜਿਹੜਾ ਸਾਰਿਆਂ ਦੇ ਵਿੱਚ ਵਿਆਪਕ ਹੈ, ਉਹ ਸਾਰਿਆਂ ਦੇ ਵਿੱਚ ਹੈ, ਵਿਆਪਕ ਹੈ।
ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਉਹ ਕਰਨ ਕਾਰਨ ਹੈ, ਸਾਰੇ ਜਗਤ ਦਾ ਮੂਲ ਹੈ, ਸਾਰੇ ਜਗਤ ਦੀ ਜੜ ਹੈ, ਸਾਰੇ ਜਗਤ ਨੂੰ ਪੈਦਾ ਕਰਨ ਵਾਲਾ ਹੈ। ਜੋ ਕੁਝ ਵੀ ਹੋ ਰਿਹਾ ਉਹਦਾ ਕੀਤਾ ਹੋ ਰਿਹਾ। ਸਮਰੱਥ ਹੈ, ਉਹਦੇ ਕੋਲੋਂ ਕੋਈ ਵੀ ਕੰਮ ਨਹੀਂ ਐਸਾ ਜਿਹੜਾ ਨਾ ਹੋ ਸਕੇ। ਜਿਵੇਂ ਆਪਾਂ ਕਈ ਵਾਰੀ ਕਹਿੰਦੇ ਨੇ ਆਹ ਤਾਂ ਕੰਮ ਹੋ ਹੀ ਨਹੀਂ ਸਕਦਾ, ਆਹ ਵੀ ਨੁਕਤਾ ਚੀਨੀਆਂ ਬਹੁਤ ਹੋ ਰਹੀਆਂ। ਗੁਰੂ ਸਾਹਿਬ ਉੱਤੇ ਵੀ ਕਹਿੰਦੇ ਨੇ ਆਹ ਤਾਂ ਕੰਮ ਹੋ ਨਹੀਂ ਸਕਦਾ, ਪਰ ਇਹ ਗੱਲ ਗੁਰੂ ਉੱਤੇ ਲਾਗੂ ਨਹੀਂ ਹੁੰਦੀ ਹੈ, ਰੱਬ ਉੱਤੇ ਲਾਗੂ ਨਹੀਂ ਹੁੰਦੀ। ਗੁਰੂ ਜੋ ਚਾਹੇ ਉਹੀ ਕੁਝ ਕਰ ਸਕਦਾ ਹੈ, ਸਭ ਕੁਝ ਕਰ ਸਕਦਾ ਗੁਰੂ। ਗੁਰੂ ਤੇ ਲਾਗੂ ਨਹੀਂ ਹੋ ਸਕਦੀ। ਗੁਰੂ ਜੇ ਚਾਹੇ ਆਹ ਧਰਤੀ ਉੱਪਰ ਕਰ ਸਕਦਾ, ਆਕਾਸ਼ ਨੂੰ ਹੇਠਾਂ ਲਾਹ ਸਕਦਾ। ਇਹ ਹੋ ਸਕਦਾ ਕਿਤੇ? ਪਰ ਗੁਰੂ ਕੋਲੋਂ ਹੋ ਸਕਦਾ, ਰੱਬ ਕੋਲੋਂ ਹੋ ਸਕਦਾ, ਕਿਉਂਕਿ ਸਭ ਕੁਝ ਉਹਦਾ ਪੈਦਾ ਕੀਤਾ ਹੋਇਆ। ਗੁਰੂ ਉੱਤੇ ਅਤੇ ਰੱਬ ਉੱਤੇ ਕੋਈ ਸ਼ੰਕਾ ਨਹੀਂ ਕੀਤੀ ਜਾ ਸਕਦੀ। ਰੱਬ ਸਭ ਕੁਝ ਕਰ ਸਕਦਾ, ਗੁਰੂ ਸਭ ਕੁਝ ਕਰ ਸਕਦਾ। ਗੁਰੂ ਗੁਰ ਪਰਮੇਸ਼ਰ ਇੱਕੋ ਜਾਣ। ਸਤਿਗੁਰੂ ਜੀ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਉਹ ਇੱਕ ਖਿਨ ਵਿੱਚ ਹੀ ਸਭ ਕੁਝ ਨਾਸ ਕਰ ਸਕਦਾ, ਇੱਕ ਖਿਨ ਵਿੱਚ ਹੀ ਸਭ ਕੁਝ ਫੇਰ ਖੰਡਾਰਾ ਖੰਡਾ ਸਕਦਾ। ਆ ਸਾਰੀ ਸ੍ਰਿਸ਼ਟੀ ਪੈਦਾ ਕਰਨ ਵਾਸਤੇ ਉਹਨੂੰ ਕਈ ਸਾਲ ਨਹੀਂ ਲੱਗੇ, ਇੱਕ ਛਿਨ ਵਿੱਚ ਪੈਦਾ ਕਰਨ ਵਾਲਾ ਇੱਕ ਛਿਨ ਵਿੱਚ ਲਪੇਟ ਸਕਦਾ ਸਭ ਕੁਝ। ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਇਹ ਕੰਮ ਉਹ ਤੋਂ ਬਿਨਾਂ ਹੋਰ ਦੂਜਾ ਨਹੀਂ ਕੋਈ ਕਰ ਸਕਦਾ, ਉਹਦੇ ਵਰਗਾ ਦੂਜਾ ਕੋਈ ਨਹੀਂ ਹੈ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਉਹੀ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਖੰਡਾਂ ਵਿੱਚ, ਬ੍ਰਹਮੰਡਾਂ ਵਿੱਚ, ਪਤਾਲ ਵਿੱਚ, ਸਾਰੇ ਦੀਪਾਂ ਦੇ ਵਿੱਚ, ਸਮੁੰਦਰਾਂ ਦੇ ਵਿੱਚ, ਸ੍ਰਿਸ਼ਟੀ ਦੇ ਸਾਰੇ ਹਿੱਸਿਆਂ ਦੇ ਵਿੱਚ ਰਵਿਆ ਹੋਇਆ। ਕੋਈ ਐਸੀ ਥਾਂ ਨਹੀਂ ਜਿੱਥੇ ਉਹ ਨਾ ਹੋਵੇ, ਹਰ ਥਾਂ।
ਆ ਜਿਹੜੀ ਖਾਲੀ ਜਗ੍ਹਾ ਦਿਖਦੀ ਹੈ, ਇਹ ਖਾਲੀ ਨਹੀਂ ਹੈ। ਹਰ ਥਾਂ ਰੱਬ ਆ, ਪ੍ਰਭੂ ਆ। ਆਪਾਂ ਰੱਬ ਦੇ ਵਿੱਚ ਰਹਿ ਰਹੇ, ਰੱਬ ਸਾਡੇ ਵਿੱਚ ਆ। ਜਿਵੇਂ ਮੱਛੀ ਪਾਣੀ ਵਿੱਚ ਰਹਿੰਦੀ ਹੈ ਨਾ, ਮੱਛੀ ਪਾਣੀ ਵਿੱਚ ਰਹਿੰਦੀ ਹੈ। ਮੱਛੀ ਦੇ ਉੱਪਰ ਵੀ ਪਾਣੀ ਹੁੰਦਾ, ਹੇਠਾਂ ਵੀ ਪਾਣੀ ਹੁੰਦਾ, ਇੱਧਰ ਵੀ ਪਾਣੀ ਹੁੰਦਾ, ਇੱਧਰ ਵੀ ਪਾਣੀ ਹੁੰਦਾ, ਵਿੱਚ ਹੁੰਦੀ ਹੈ। ਆਪਾਂ ਇੱਦਾਂ ਰਹਿ ਰਹੇ ਰੱਬ ਦੇ ਵਿੱਚ, ਪਰ ਸਾਨੂੰ ਸਮਝ ਨਹੀਂ ਹੈ। ਮੱਛੀ ਨੂੰ ਵੀ ਸਮਝ ਨਹੀਂ ਆਉਂਦੀ। ਮੱਛੀ ਨੂੰ ਸਮਝ ਜ਼ਿਆਦਾ ਆਉਂਦੀ ਜਦੋਂ ਮਛੇਰਾ ਬਾਹਰ ਕੱਢ ਲੈਂਦਾ, ਫਿਰ ਪਤਾ ਲੱਗਦਾ ਵੀ ਹੈਂ, ਮੈਂ ਤਾਂ ਪਾਣੀ ਕਰਕੇ ਹੀ ਜਿਉਂਦੀ ਸੀ, ਫਿਰ ਤੜਫਦੀ ਆ ਉਹ। ਹਰ ਥਾਂ ਹੈ ਰੱਬ, ਸਰਬ ਵਿਆਪਕ ਹੈ, ਕਣ ਕਣ ਦੇ ਵਿੱਚ ਹੈ, ਰੋਮ ਰੋਮ ਦੇ ਵਿੱਚ ਹੈ ਪ੍ਰਭੂ। ਉਹਦੇ ਨਾਲ ਜੁੜੋ। ਇਹ ਸਾਰੀ ਵਾਰ ਜਿਹੜੀ ਜੈਤਸਰੀ ਦੀ ਵਾਰ ਆ ਨਾ, ਜੈਤਸਰੀ ਦੀ ਵਾਰ ਵਿੱਚ ਜਿਤਨੇ ਵੀ ਸ਼ਲੋਕ ਆ, ਸਾਰਾ ਐਸਾ ਹੀ ਗਿਆਨ ਹੈ। ਇਹ ਜੈਤਸਰੀ ਦੀ ਵਾਰ ਕਦੇ ਨਾ ਕਦੇ ਪੜ੍ਹ ਲਿਆ ਕਰੋ। ਇਹ ਸਾਨੂੰ ਸਾਰੀ ਵਾਰ ਹੋਰ ਸਭ ਤਰ੍ਹਾਂ ਦੇ ਪਾਸਿਓਂ ਤੋੜ ਕੇ ਇੱਕ ਰੱਬ ਨਾਲ ਜੋੜਦੀ ਹੈ। ਸੋ ਸਤਿਗੁਰੂ ਜੀ ਕਹਿੰਦੇ, ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਲੈ ਹੁਣ ਆਖਰੀ ਪੰਕਤੀ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਨੇ ਜਿਹੜੀ ਗੱਲ ਕਹੀ ਹੈ, ਕਹਿੰਦੇ ਜਿਸ ਆਪ ਬੁਝਾਏ ਸੋ ਬੁਝਸੀ। ਉਸ ਨੂੰ ਉਹੀ ਸਮਝ ਸਕਦਾ ਜਿਸ ਨੂੰ ਉਹ ਸਮਝਾਏ। ਥੋੜ੍ਹਾ ਪ੍ਰਚਾਰ ਹੋ ਰਿਹਾ ਹੈ, ਕਿਤਨਾ ਪ੍ਰਚਾਰ ਹੋ ਰਿਹਾ ਹੈ, ਕਿਤਨੇ ਦੀਵਾਨ ਲੱਗ ਰਹੇ, ਕਿਤਨੀ ਕਥਾ ਹੋ ਰਹੀ ਹੈ, ਕਿੰਨੇ ਕੁ ਲੋਕਾਂ ਨੇ ਸਮਝਿਆ ਉਸ ਇੱਕ ਨੂੰ। ਕਿਹੜੀ ਚੀਜ਼ ਦੀ ਪੂਜਾ ਨਹੀਂ ਹੋ ਰਹੀ ਜਗਤ ਵਿੱਚ? ਪੱਥਰਾਂ ਨੂੰ ਪੂਜ ਰਹੇ ਲੋਕ, ਦੇਵੀ ਦੇਵਤਿਆਂ ਨੂੰ ਪੂਜ ਰਹੇ ਆ, ਪਾਣੀ ਨੂੰ ਪੂਜ ਰਹੇ ਆ, ਇਸਤਰੀ ਨੂੰ ਪੂਜ ਰਹੇ ਆ, ਮਨੁੱਖ ਨੂੰ ਪੂਜ ਰਹੇ ਆ, ਜਾਨਵਰਾਂ ਨੂੰ ਪੂਜ ਰਹੇ ਆ, ਚੰਦਰਮਾ ਨੂੰ ਪੂਜਦੇ ਆ, ਸੂਰਜ ਨੂੰ ਪੂਜਦੇ ਆ, ਪੱਥਰਾਂ ਨੂੰ ਪੂਜਦੇ ਆ। ਮੇਰਾ ਤਾਂ ਖਿਆਲ ਨਹੀਂ ਕੋਈ ਐਸੀ ਚੀਜ਼ ਹੋਵੇ ਜਿਹਦੀ ਨਾ ਪੂਜਾ ਹੁੰਦੀ ਹੋਵੇ। ਕਿੱਥੇ ਕਿੱਥੇ ਜੁੜੇ ਹੋਏ ਲੋਕ? ਕਿਉਂ ਜੁੜੇ ਹੋਏ? ਕਿਉਂਕਿ ਜਿਸ ਆਪ ਬੁਝਾਏ, ਜਿਸ ਨੂੰ ਉਹ ਆਪ ਬੁਝਾਉਂਦਾ, ਜਿਸ ਆਪ ਬੁਝਾਏ ਸੋ ਬੁਝਸੀ, ਉਹੀ ਬੁੱਝ ਸਕਦਾ ਜਿਹਦੇ ਉੱਤੇ ਉਹ ਕਿਰਪਾ ਕਰਦਾ। ਜਿਸ ਦੇ ਉੱਤੇ ਉਹ ਕਿਰਪਾ ਕਰ ਦਿੰਦਾ, ਉਹਨੂੰ ਕੋਈ ਕਰਾਹੇ ਨਹੀਂ ਪਾ ਸਕੇਗਾ, ਚਾਹੇ ਉਹ ਇਕੱਲਾ ਹੀ ਰਹਿ ਜਾਵੇ, ਚਾਹੇ ਉਹ ਇਕੱਲਾ ਹੀ ਰਹਿ ਜਾਵੇ, ਸਾਰੀ ਦੁਨੀਆ ਇੱਕ ਪਾਸੇ ਹੋ ਜਾਵੇ, ਉਹ ਉਸ ਇੱਕ ਤੋਂ ਬਿਨਾਂ, ਆਪਣੇ ਸਤਿਗੁਰੂ ਤੋਂ ਬਿਨਾਂ ਕਿਸੇ ਦੂਜੇ ਪਾਸੇ ਨਹੀਂ ਜਾਏਗਾ, ਭਾਵੇਂ ਇਕੱਲਾ ਹੀ ਰਹਿ ਜਾਵੇ, ਉਹ ਨਹੀਂ ਪਰਵਾਹ ਕਰਦਾ ਕਿਸੇ ਦੀ। ਆਪਾਂ ਪਤਾ ਕੀ ਦੇਖਦੇ?
ਆਪਾਂ ਦੇਖਦੇ ਹਾਂ ਵੀ ਲਾਈਨ ਕਿੱਧਰ ਬੜੀ ਹੈ, ਜਿੱਧਰ ਬੜੀ ਲਾਈਨ ਹੁੰਦੀ ਉੱਧਰ ਲੱਗ ਜਾਂਦੇ। ਜੇ ਦੋ ਲਾਈਨਾਂ ਲੱਗੀਆਂ ਹੋਣ, ਇੱਕ ਪਾਸੇ ਸੱਚ, ਇੱਕ ਪਾਸੇ ਝੂਠ, ਝੂਠ ਵਾਲੇ ਪਾਸੇ ਲੋਕ ਬਹੁਤ ਜ਼ਿਆਦਾ ਦੂਰ ਤੱਕ ਲੰਬੀ ਲਾਈਨ ਹੁੰਦੀ ਹੈ। ਜਿਹੜੇ ਸੱਚ ਦੀ ਲਾਈਨ ਹੁੰਦੀ ਹੈ, ਉੱਥੇ ਇੱਕ ਦੋ ਕੋਈ ਖੜ੍ਹੇ ਹੁੰਦੇ। ਆਪਾਂ ਨੇ ਤਾਂ ਲਾਈਨ ਦੇਖਣੀ, ਲਾਈਨ ਕਿਹੜੀ ਵੱਡੀ ਹੈ। ਪਰ ਇੱਥੇ ਗੁਰੂ ਸਾਹਿਬ ਕਹਿੰਦੇ, ਜਗ ਮੈਂ ਉੱਤਮ ਕਾਂਢੀਐ ਵਿਰਲੇ ਕੇਈ ਕੇ। ਕਹਿੰਦੇ ਵਿਰਲਿਆਂ ਦੀ ਲਾਈਨ ਵਿੱਚ ਖੜੋ, ਵਿਰਲਿਆਂ ਦੀ ਲਾਈਨ ਵਿੱਚ, ਜਿਹੜੇ ਕੇਵਲ ਇੱਕ ਨਾਲ ਜੁੜੇ ਹੋਏ ਹੈ, ਇੱਕ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਹੈ, ਇੱਕ ਰੱਬ ਨਾਲ ਜੁੜੇ ਹੋਏ, ਜਿਹੜੇ ਵਹਿਮਾਂ ਭਰਮਾਂ ਵਿੱਚੋਂ ਨਿਕਲੇ ਹੋਏ ਹੈ, ਉਹਨਾਂ ਦੀ ਸੰਗਤ ਕਰੋ, ਉਹਦੇ ਨਾਲ ਜੁੜੋ। ਉਹਦੇ ਨਾਲ ਜੋੜਨ ਵਾਲਾ ਇੱਕੋ ਹੈ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਜਿਸ ਆਪ ਬੁਝਾਏ, ਜਿਸ ਨੂੰ ਉਹ ਆਪ ਬੁਝਾਉਂਦਾ, ਸੋਝੀ ਦਿੰਦਾ, ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣੇ, ਉਹੀ ਜਾਣ ਸਕਦਾ ਉਹਨੂੰ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਉਹ ਮਨੁੱਖ ਪਵਿੱਤਰ ਜੀਵਨ ਵਾਲਾ, ਉਹਦਾ ਜੀਵਨ ਪਵਿੱਤਰ ਹੈ ਜਿਸ ਨੇ ਇੱਕ ਨੂੰ ਜਾਣਿਆ। ਸੋ ਇਹ ਵਿਚਾਰ ਸੀ। ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸਾਨੂੰ ਇਹ ਜੈਤਸਰੀ ਦੀ ਵਾਰ ਦੀ ਪਹਿਲੀ ਪੌੜੀ ਦੇ ਵਿੱਚ ਅਤੇ ਪਹਿਲੇ ਸ਼ਲੋਕ ਦੇ ਵਿੱਚ ਸਾਨੂੰ ਜੋ ਉਪਦੇਸ਼ ਦਿੰਦੇ ਹਨ ਕਿ ਭਾਈ ਉਸ ਇੱਕ ਨਾਲੇ ਜੁੜੋ, ਉਸ ਇੱਕ ਨੂੰ ਹੀ ਸਿਮਰਿਆ। ਸਾਰੇ ਜਿਤਨੇ ਭਗਤ ਹੋਏ ਹੈ, ਮਹਾਂਪੁਰਸ਼ ਹੋਏ, ਇਹਨਾਂ ਤੋਂ ਪ੍ਰੇਰਨਾ ਲਓ। ਇਹ ਸਾਨੂੰ ਇਹੀ ਦੱਸ ਕੇ ਗਏ ਹੈ ਕਿ ਉਸ ਇੱਕ ਨਾਲ ਜੁੜੋ, ਉਹਨੂੰ ਸਮਝੋ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵਿਚਾਰੋ, ਭਟਕੋ ਨਾ, ਉਹਦੇ ਚਰਨਾਂ ਨਾਲ ਜੁੜੋ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।